ਅੱਜ ਅਸੀਂ ਗੱਲ ਕਰਾਂਗੇ ਅਨੰਦਪੁਰ ਸਾਹਿਬ ਦੀ ਉਸ ਕਾਲੀ ਰਾਤ ਦੀ, ਜਦੋਂ ਦਸਮ ਪਿਤਾ ਨੇ ਆਪਣੇ ਹੱਥੀਂ ਵਸਾਇਆ ਆਨੰਦਾਂ ਦਾ ਸ਼ਹਿਰ ਹਮੇਸ਼ਾ ਲਈ ਛੱਡ ਦਿੱਤਾ। ਪਰ ਇਹ ਸਿਰਫ ਇੱਕ ਕਿਲ੍ਹਾ ਛੱਡਣ ਦੀ ਕਹਾਣੀ ਨਹੀਂ, ਇਹ ਕਹਾਣੀ ਹੈ ਧੋਖੇ ਦੀ, ਕੁਰਬਾਨੀ ਦੀ ਅਤੇ ਇੱਕ ਅਜਿਹੇ ਫੈਸਲੇ ਦੀ ਜਿਸ ਨੇ ਸਿੱਖ ਇਤਿਹਾਸ ਦਾ ਰੁਖ ਮੋੜ ਕੇ ਰੱਖ ਦਿੱਤਾ। ਪਰ ਇਸ ਵੀਡੀਓ ਨੂੰ ਤੁਸੀਂ ਅਖੀਰ ਤੱਕ ਜ਼ਰੂਰ ਦੇਖਣਾ ਹੈ, ਕਿਉਂਕਿ ਅੱਜ ਅਸੀਂ ਕੁਝ ਅਜਿਹੇ ਸਵਾਲਾਂ ਦੇ ਜਵਾਬ ਲੱਭਾਂਗੇ ਜੋ ਹਰ ਸਿੱਖ ਦੇ ਸੀਨੇ ਵਿੱਚ ਚੁੱਭਦੇ ਹਨ ਅਤੇ ਕਦੇ ਨਾ ਕਦੇ ਤੁਹਾਡੇ ਮਨ ਵਿੱਚ ਵੀ ਜ਼ਰੂਰ ਆਏ ਹੋਣਗੇ। ਜਿਵੇਂ ਸਭ ਤੋਂ ਵੱਡਾ ਸਵਾਲ, ਜਦੋਂ mata gujri ji ਨੇ ਕਿਹਾ ਕਿ ਅਨੰਦਪੁਰ ਸਾਹਿਬ ਦਾ ਖਜ਼ਾਨਾ ਭਾਵ ਸੋਨਾ ਚਾਂਦੀ ਸਿੰਘਾਂ ਵਿੱਚ ਵੰਡ ਦਿਓ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਸਾਰਾ ਖਜ਼ਾਨਾ ਸਿੰਘਾਂ ਵਿੱਚ ਵੰਡਣ ਦੀ ਬਜਾਏ ਸਤਲੁਜ ਦਰਿਆ ਵਿੱਚ ਕਿਉਂ ਰੋੜ ਦਿੱਤਾ? ਇਸ ਤੋਂ ਇਲਾਵਾ ਉਹ ਕਿਹੜਾ ਖਜ਼ਾਨਾ ਸੀ ਜੋ ਸੋਨੇ ਚਾਂਦੀ ਤੋਂ ਵੀ ਮਹਿੰਗਾ ਸੀ ਅਤੇ ਨੌ ਮਣ ਭਾਵ ਤਿੰਨ ਸੌ ਸੱਠ ਕਿਲੋ ਭਾਰਾ ਖਜ਼ਾਨਾ ਸੀ, ਜਿਸ ਨੂੰ ਦਰਿਆ ਵਿੱਚ ਡੁੱਬਦਾ ਦੇਖ ਕੇ ਆਉਣ ਵਾਲੀਆਂ ਪੀੜ੍ਹੀਆਂ ਦਾ ਨੁਕਸਾਨ ਹੋਇਆ ਜਾਪਦਾ ਸੀ? ਅਤੇ ਅੰਤ ਵਿੱਚ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਉਹ ਕਿਹੜਾ ਆਪਣਾ ਹੀ ਖੂਨ ਸੀ ਜਿਸ ਨੇ ਗੁਰੂ ਘਰ ਨਾਲ ਗੱਦਾਰੀ ਕੀਤੀ ਅਤੇ ਗੁਰੂ ਸਾਹਿਬ ਦੀ ਨਕਲ ਕਰਕੇ ਅਨੰਦਪੁਰ ਸਾਹਿਬ ਤੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਅਤੇ ਫਿਰ ਉਸ ਦਾ ਅੰਜਾਮ ਕੀ ਹੋਇਆ? ਅਤੇ ਗੁਰੂ ਸਾਹਿਬ ਨੇ ਆਖਰੀ ਵਾਰ ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਜਦੋਂ ਗੇੜਾ ਲਗਾਇਆ ਤਾਂ ਉਸ ਸਮੇਂ ਉੱਥੇ ਕੀ ਮਾਹੌਲ ਸੀ? ਇੱਕ ਸਵਾਲ ਇਹ ਵੀ ਆ ਕਿ ਗੁਰੂ ਸਾਹਿਬ ਅਤੇ ਸਭ ਸਿੰਘਾਂ ਦੇ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਬਾਅਦ ਅਨੰਦਪੁਰ ਸਾਹਿਬ ਵਿਖੇ ਤੁਰਕਾਂ ਅਤੇ ਪਹਾੜੀ ਰਾਜਿਆਂ ਨੇ ਉੱਥੇ ਕੀ ਕੀਤਾ ਅਤੇ ਕਿਵੇਂ ਲੁੱਟ ਮਚਾਈ, ਕਿਉਂਕਿ ਉਸ ਸਮੇਂ ਤਾਂ ਅਨੰਦਪੁਰ ਸਾਹਿਬ ਬਿਲਕੁਲ ਖਾਲੀ ਸੀ। ਵੀਡੀਓ ਵਿੱਚ ਬਹੁਤ ਸਾਰੇ ਸਵਾਲਾਂ ਦੇ ਜਵਾਬ ਅਤੇ ਅਣਸੁਣਿਆ ਇਤਿਹਾਸ ਆ ਜੋ ਸਾਨੂੰ ਦੱਸਿਆ ਨਹੀਂ ਜਾਂਦਾ। ਸੋ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਸਾਰਾ ਨਵਾਂ ਇਤਿਹਾਸ ਸੁਣਨ ਨੂੰ ਮਿਲੇਗਾ। ਸੋ ਸਮਾਂ ਨਾ ਖਰਾਬ ਕਰਦੇ ਹੋਏ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਨੰਦਪੁਰ ਦੇ ਕਿਲ੍ਹੇ ਦੀਆਂ ਬੁਰਜਾਂ ਉੱਤੇ ਖੜ੍ਹੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖਾਂ ਵਿੱਚ ਉਸ ਸਮੇਂ ਅਜੀਬ ਜਿਹਾ ਦਰਦ ਸੀ। ਉਹ ਜਾਣਦੇ ਸੀ ਕਿ ਅਨੰਦਪੁਰ ਸਾਹਿਬ ਨੂੰ ਛੱਡਣ ਦਾ ਫੈਸਲਾ ਗਲਤ ਆ, ਪਰ ਜਦੋਂ mata gujri ji ਅਤੇ ਉਹਨਾਂ ਦੇ ਪਿਆਰੇ ਸਿੰਘ ਵਾਰ-ਵਾਰ ਬੇਨਤੀਆਂ ਕਰਨ ਲੱਗੇ ਤਾਂ ਉਹਨਾਂ ਨੇ ਆਖਰਕਾਰ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲੈ ਲਿਆ। ਉਸ ਸਮੇਂ ਸਿੰਘਾਂ ਦੀ ਭੀੜ ਦਰਬਾਰ ਵਿੱਚ ਇਕੱਠੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਗੰਭੀਰ ਸੁਰ ਵਿੱਚ ਉਸ ਸਮੇਂ ਕਿਹਾ ਕਿ ਜੇ ਤੁਸੀਂ ਮੇਰੀ ਸੁਣਦੇ ਅਤੇ ਥੋੜ੍ਹੇ ਦਿਨ ਆਪਾਂ ਇੱਥੇ ਹੋਰ ਰੁਕਦੇ ਤਾਂ ਸਾਡੀ ਜਿੱਤ ਪੱਕੀ ਸੀ, ਤੁਰਕ ਸਾਡਾ ਕੁਝ ਵੀ ਨਹੀਂ ਸੀ ਵਿਗਾੜ ਸਕਦੇ। ਪਰ ਹੁਣ ਬੁਰੀ ਹੋਤ ਤੁਮਰੇ ਸਿਰ ਭਾਈ, ਹੁਣ ਜੋ ਵੀ ਬੁਰਾ ਹੋਵੇਗਾ ਉਸ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਹੋਏਗੀ। ਗੁਰੂ ਸਾਹਿਬ ਦੀ ਆਵਾਜ਼ ਵਿੱਚ ਉਸ ਸਮੇਂ ਕਠੋਰਤਾ ਸੀ, ਪਰ ਪਿਆਰ ਵੀ। ਗੁਰੂ ਸਾਹਿਬ ਨੇ ਕਿਹਾ ਕਿ ਕੱਲ੍ਹ ਇਹ ਨਾ ਕਹਿਣਾ ਕਿ ਸਾਡੇ ਗੁਰੂ ਨੇ ਸਾਨੂੰ ਬਚਾਇਆ ਨਹੀਂ। ਪਰ ਸਿੰਘ ਆਪਣੀ ਜਿੱਦ ਤੇ ਅੜੇ ਰਹੇ, ਕਿਉਂਕਿ ਉਸ ਸਮੇਂ ਤੱਕ ਅਨੰਦਪੁਰ ਸਾਹਿਬ ਦਾ ਘੇਰਾ ਲੰਮਾ ਚੱਲ ਰਿਹਾ ਸੀ, ਰਸਦ ਪਾਣੀ ਖਤਮ ਹੋ ਰਿਹਾ ਸੀ ਅਤੇ ਉਹਨਾਂ ਨੂੰ ਬਾਹਰ ਨਿਕਲਣ ਦਾ ਰਸਤਾ ਚਾਹੀਦਾ ਸੀ ਤੇ ਉਹ ਆਉਣ ਵਾਲੇ ਭਿਆਨਕ ਸਮੇਂ ਤੋਂ ਵੀ ਅਣਜਾਣ ਸਨ। ਫਿਰ ਸਿੰਘਾਂ ਦੀ ਮੰਨਦੇ ਹੋਏ ਗੁਰੂ ਸਾਹਿਬ ਨੇ ਤੁਰਕਾਂ ਅਤੇ ਪਹਾੜੀ ਰਾਜਿਆਂ ਨੂੰ ਸੰਦੇਸ਼ ਭੇਜਿਆ ਕਿ ਅਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਰਹੇ ਹਾਂ, ਸੋ ਵੈਰੀਆਂ ਨੇ ਫੌਰਨ ਅਨੰਦਪੁਰ ਸਾਹਿਬ ਦੇ ਨੇੜੇ ਆਪਣੀਆਂ ਫੌਜਾਂ ਪਿੱਛੇ ਹਟਾ ਲਈਆਂ। ਕੀਰਤਪੁਰ ਵਾਲੇ ਰਾਸਤੇ ਤੋਂ ਵੀ ਫੌਜਾਂ ਹਟਾ ਦਿੱਤੀਆਂ ਗਈਆਂ। ਉਹਨਾਂ ਨੇ ਕਸਮਾਂ ਖਾਧੀਆਂ ਕਿ ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ, ਤੁਹਾਡੇ ਕਾਫਲੇ ਉੱਤੇ ਹਮਲਾ ਨਹੀਂ ਕਰਾਂਗੇ, ਤੁਸੀਂ ਸੁਰੱਖਿਅਤ ਅੱਗੇ ਵਧਦੇ ਜਾਣਾ। ਪਰ ਗੁਰੂ ਗੋਬਿੰਦ ਸਿੰਘ ਜੀ ਜਾਣਦੇ ਸਨ ਕਿ ਇਹ ਕਸਮਾਂ ਖੋਖਲੀਆਂ ਸਨ, ਝੂਠ ਦੀਆਂ ਕੰਧਾਂ ਸਨ ਜੋ ਜਲਦੀ ਹੀ ਢਹਿ ਜਾਣੀਆਂ ਸੀ। ਸੋ ਦੁਪਹਿਰ ਦਾ ਸੂਰਜ ਅਨੰਦਪੁਰ ਦੇ ਕਿਲ੍ਹੇ ਉੱਤੇ ਚੜ੍ਹਿਆ ਤਾਂ ਕਿਲ੍ਹੇ ਦੇ ਅੰਦਰ ਹਲਚਲ ਮਚ ਗਈ। ਕਿਲ੍ਹਾ ਖਾਲੀ ਕਰਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਉਸ ਸਮੇਂ ਇੱਕ ਲੰਮੀ ਲਿਸਟ ਤਿਆਰ ਕੀਤੀ ਗਈ ਕਿ ਅਨੰਦਪੁਰ ਸਾਹਿਬ ਛੱਡਦੇ ਸਮੇਂ ਕੀ ਸਮਾਨ ਨਾਲ ਲੈ ਕੇ ਜਾਣਾ ਆ ਤੇ ਕੀ ਇੱਥੇ ਹੀ ਨਸ਼ਟ ਕਰਨਾ ਆ। ਅਤੇ ਫੇਰ ਸ਼ੁਰੂ ਹੁੰਦਾ ਆ ਉਹ ਦ੍ਰਿਸ਼ ਜੋ ਹਰ ਸਿੱਖ ਦੇ ਦਿਲ ਨੂੰ ਚੀਰਦਾ ਹੈ। ਸਤਲੁਜ ਦਰਿਆ ਦੇ ਕੰਢੇ ਖੜ੍ਹੇ ਸਿੰਘਾਂ ਨੇ ਆਪਣੇ ਹੱਥੀਂ ਸਾਰਾ ਖਜ਼ਾਨਾ ਦਰਿਆ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ। ਸੋਨੇ ਦੀਆਂ ਮੋਹਰਾਂ, ਚਾਂਦੀ ਦੇ ਸਿੱਕੇ, ਹੀਰੇ ਜਵਾਹਰਾਤ ਸਭ ਕੁਝ ਦਰਿਆ ਦੀਆਂ ਲਹਿਰਾਂ ਵਿੱਚ ਗਾਇਬ ਹੁੰਦਾ ਗਿਆ। ਹਰ ਇੱਕ ਚੀਜ਼ ਜੋ ਪਾਣੀ ਵਿੱਚ ਡਿੱਗ ਰਹੀ ਸੀ ਉਹ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਹੀ ਸਨ। ਜੇਕਰ ਇਹ ਕਾਲੀ ਰਾਤ ਨਾ ਆਉਂਦੀ ਤਾਂ ਅੱਜ ਵੀ ਉਹ ਨਿਸ਼ਾਨੀਆਂ ਸਾਨੂੰ ਜ਼ਰੂਰ ਦੇਖਣ ਨੂੰ ਮਿਲਦੀਆਂ। ਸਿੰਘਾਂ ਨੂੰ ਦਰਿਆ ਵਿੱਚ ਖਜ਼ਾਨਾ ਰੋੜ੍ਹਦੇ ਦੇਖ ਕੇ mata gujri ji ਗੁਰੂ ਸਾਹਿਬ ਕੋਲ ਆਏ। ਉਹਨਾਂ ਦੇ ਅੱਖਾਂ ਵਿੱਚ ਕਈ ਸਵਾਲ ਸਨ। ਉਹਨਾਂ ਨੇ ਕਿਹਾ ਕਿ ਪੁੱਤਰ, ਇਹ ਸਾਰਾ ਖਜ਼ਾਨਾ, ਇਹ ਸੋਨਾ ਚਾਂਦੀ ਜੋ ਤੁਸੀਂ ਦਰਿਆ ਵਿੱਚ ਸੁੱਟ ਰਹੇ ਹੋ, ਕਿਉਂ ਨਾ ਇਹ ਸਾਰਾ ਤੁਸੀਂ ਸਿੰਘਾਂ ਵਿੱਚ ਹੀ ਵੰਡ ਦਿਓ। ਗੁਰੂ ਸਾਹਿਬ ਜੀ ਨੇ ਮਾਤਾ ਵੱਲ ਦੇਖਿਆ। ਉਸ ਸਮੇਂ ਗੁਰੂ ਸਾਹਿਬ ਦੀਆਂ ਅੱਖਾਂ ਵਿੱਚ ਦ੍ਰਿੜਤਾ ਤੇ ਮਾਣ ਸੀ। ਉਹਨਾਂ ਨੇ ਕਿਹਾ, ਮਾਤਾ ਜੀ, ਗੁਰੂ ਸਾਹਿਬ ਨੇ ਧੀਮੇ ਸੁਰ ਵਿੱਚ ਕਿਹਾ ਕਿ ਮੇਰੇ ਖਾਲਸੇ ਨੇ ਕਦੇ ਸੋਨੇ ਚਾਂਦੀ ਲਈ ਜੰਗਾਂ ਨਹੀਂ ਲੜੀਆਂ। ਉਹਨਾਂ ਨੇ ਜੋ ਪਿਆਰ ਮੇਰੇ ਲਈ ਦਿਖਾਇਆ ਆ, ਉਹਨਾਂ ਦੀਆਂ ਕੁਰਬਾਨੀਆਂ ਦਾ ਕਰਜ਼ ਮੈਂ ਇਸ ਸੋਨੇ ਚਾਂਦੀ ਨਾਲ ਨਹੀਂ ਮੋੜ ਸਕਦਾ। ਇਹ ਉਹਨਾਂ ਨੂੰ ਛੋਟਾ ਕਰ ਦੇਗਾ। ਗੁਰੂ ਸਾਹਿਬ ਦੀ ਸੋਚ ਸਾਫ਼ ਸੀ, ਕੋਈ ਵਾਧੂ ਭਾਰ ਨਾਲ ਨਹੀਂ ਲੈ ਕੇ ਜਾਣਾ। ਜਿਹੜੇ ਰਾਸਤੇ ਉੱਤੇ ਖਾਲਸੇ ਨੂੰ ਤੁਰਨਾ ਸੀ, ਉੱਥੇ ਸੋਨੇ ਚਾਂਦੀ ਦੀ ਨਹੀਂ, ਸਰਬ ਲੋਹ ਦੇ ਹਥਿਆਰਾਂ ਦੀ ਲੋੜ ਸੀ। ਉੱਥੇ ਚਾਹੀਦੇ ਸਨ ਉਹ ਸ਼ਸਤਰ ਜਿਨ੍ਹਾਂ ਦੀ ਨੋਕ ਨਾਲ ਵੈਰੀਆਂ ਤੇ ਗਾਟੇ ਲਾਉਣੇ ਸਨ, ਕਿਉਂਕਿ ਗੁਰੂ ਸਾਹਿਬ ਜਾਣਦੇ ਸਨ ਤੁਰਕ ਅਤੇ ਪਹਾੜੀ ਰਾਜੇ ਆਪਣੀਆਂ ਸੌਹਾਂ ਜ਼ਰੂਰ ਤੋੜਨਗੇ, ਆਪਣੀ ਅਸਲੀ ਔਕਾਤ ਦਿਖਾਉਣਗੇ। ਅਤੇ ਫਿਰ ਇਤਿਹਾਸ ਦੇ ਸਭ ਤੋਂ ਦੁਖਦਾਈ ਪਲਾਂ ਵਿੱਚੋਂ ਇੱਕ ਆ ਗਿਆ। ਵੱਡੀਆਂ ਵੱਡੀਆਂ ਤੋਪਾਂ ਜਿਨ੍ਹਾਂ ਦੇ ਨਾਮ ਸੀ ਬਿਖਕੋ, ਬਾਗਣ, ਨਿਹੰਗਣ ਅਤੇ ਸੱਤੂਜੀਤ, ਜਿਨ੍ਹਾਂ ਦੀ ਗਰਜ ਨਾਲ ਦੁਸ਼ਮਣ ਕੰਬਦੇ ਸਨ, ਉਹ ਤੋਪਾਂ ਵੀ ਸਤਲੁਜ ਦਰਿਆ ਦੀਆਂ ਲਹਿਰਾਂ ਵਿੱਚ ਗਾਇਬ ਹੋ ਗਈਆਂ। ਖਾਲਸੇ ਨੇ ਆਪਣੇ ਹੱਥੀਂ ਆਪਣੀਆਂ ਤਾਕਤਵਰ ਤੋਪਾਂ ਨੂੰ ਵੀ ਦਰਿਆ ਵਿੱਚ ਹੀ ਰੋੜ੍ਹ ਦਿੱਤਾ। ਗਜਨੀ ਤੋਂ ਆਏ ਮਹਿੰਗੇ ਤੰਬੂ, ਸੋਹਣੀਆਂ ਕਨਾਤਾਂ ਸਭ ਅੱਗ ਦੀ ਭੇਟ ਚੜ੍ਹਾ ਦਿੱਤੀਆਂ ਗਈਆਂ। ਅੱਗ ਦੀਆਂ ਲਾਟਾਂ ਆਸਮਾਨ ਨੂੰ ਚੁੰਮ ਰਹੀਆਂ ਸਨ ਅਤੇ ਹਰ ਲਾਟ ਨਾਲ ਇੱਕ ਯੁੱਗ ਦੀ ਸਮਾਪਤੀ ਹੋ ਰਹੀ ਸੀ। ਉਸ ਰਾਤ ਨੇ ਕਿੰਨੀਆਂ ਹੀ ਚੀਜ਼ਾਂ ਨਿਗਲ ਲਈਆਂ ਜੋ ਕਲਗੀਧਰ ਪਾਤਸ਼ਾਹ ਨਾਲ ਸੰਬੰਧ ਰੱਖਦੀਆਂ ਸਨ। ਕਿੰਨੀਆਂ ਹੀ ਅਮੁੱਲੀਆਂ ਵਸਤੂਆਂ ਜੋ ਸਾਡੇ ਸਾਹਿਬੇ ਕਮਾਲ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜੀਆਂ ਸਨ, ਅਸੀਂ ਉਹ ਦੇਖ ਹੀ ਨਹੀਂ ਪਾਏ। ਜਰਾ ਸੋਚੋ, ਮਹਿਸੂਸ ਕਰੋ ਉਸ ਰਾਤ ਦਾ ਦਰਦ। ਹਰ ਸਿੱਖ ਦਾ ਦਿਲ ਅੱਜ ਵੀ ਰੋਂਦਾ ਆ ਜਦੋਂ ਉਸ ਰਾਤ ਦੀ ਕਲਪਨਾ ਕਰਦਾ। ਕਿੰਨੀ ਕਾਲੀ ਰਾਤ ਹੋਏਗੀ, ਉਹ ਕਿੰਨਾ ਭਾਰੀ ਪਲ ਹੋਏਗਾ ਜਦੋਂ ਗੁਰੂ ਸਾਹਿਬ ਨੇ ਆਪਣੇ ਪਿਆਰੇ ਅਨੰਦਪੁਰ ਸਾਹਿਬ ਨੂੰ ਅਲਵਿਦਾ ਕਿਹਾ ਹੋਏਗਾ।
ਅਤੇ ਇਹ ਸਭ ਹੋ ਰਿਹਾ ਸੀ ਉਹਨਾਂ ਦੁਸ਼ਮਣਾਂ ਦੇ ਝੂਠੇ ਵਾਅਦਿਆਂ ਉੱਤੇ ਭਰੋਸਾ ਕਰਕੇ, ਜਿਨ੍ਹਾਂ ਦੇ ਦਿਲਾਂ ਵਿੱਚ ਧੋਖਾ ਅਤੇ ਧੱਕੇ ਦੀ ਸਾਜ਼ਿਸ਼ ਪਹਿਲਾਂ ਹੀ ਤਿਆਰ ਸੀ। ਪਰ ਗੁਰੂ ਸਾਹਿਬ ਜਾਣਦੇ ਸਨ, ਇਹ ਨਿਰਣਾਇਕ ਪਲ ਸੀ, ਇਤਿਹਾਸ ਦਾ ਮੋੜ ਸੀ ਅਤੇ ਖਾਲਸੇ ਨੂੰ ਇਸ ਅਗਨੀ ਪ੍ਰੀਖਿਆ ਵਿੱਚੋਂ ਲੰਘਣਾ ਹੀ ਸੀ। ਸਤਲੁਜ ਦਰਿਆ ਦੇ ਕੰਢੇ ਖੜ੍ਹੇ ਸਿੰਘਾਂ ਦੇ ਹੱਥਾਂ ਵਿੱਚ ਇੱਕ ਅਜੀਬ ਜਿਹਾ ਭਾਰ ਸੀ। ਉਹ ਸੋਨੇ ਚਾਂਦੀ ਦਾ ਭਾਰ ਨਹੀਂ ਸੀ, ਇਹ ਤਾਂ ਵਿੱਦਿਆ ਦਾ ਭਾਰ ਸੀ, ਇਤਿਹਾਸ ਦਾ ਭਾਰ ਸੀ। ਵਿਦਿਆਧਰ ਨਾਮ ਦਾ ਇੱਕ ਅਮੁੱਲ ਗ੍ਰੰਥ ਉਹਨਾਂ ਦੇ ਹੱਥਾਂ ਵਿੱਚ ਸੀ, ਜੋ ਇਤਿਹਾਸਕਾਰਾਂ ਅਨੁਸਾਰ ਨੌ ਮਣ ਯਾਨੀ ਤਕਰੀਬਨ ਤਿੰਨ ਸੌ ਸੱਠ ਕਿੱਲੋ ਭਾਰ ਦੀ ਰਚਨਾ ਹੁੰਦੀ ਸੀ। ਇਹ ਕੋਈ ਆਮ ਕਿਤਾਬ ਨਹੀਂ, ਇਹ ਇੱਕ ਗ੍ਰੰਥ ਵਾਂਗ ਹੀ ਸੀ। ਇਹ ਤਾਂ ਗੁਰੂ ਸਾਹਿਬ ਦੇ ਦਰਬਾਰ ਦੇ ਬਵੰਜਾ ਕਵੀਆਂ ਦੇ ਹੱਥਾਂ ਲਿਖੀ ਰਚਨਾਵਾਂ ਦਾ ਪੂਰਾ ਸੰਗ੍ਰਹਿ ਸੀ। ਸਿੰਘਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਇਹ ਕੋਈ ਕਿਤਾਬ ਨਹੀਂ, ਇਹ ਤਾਂ ਸਾਰੇ ਦਰਬਾਰ ਦੀ ਰੂਹ ਸੀ। ਭਾਈ ਨੰਦ ਲਾਲ ਜੀ, ਕਵੀ ਸੈਨਾਪਤ ਜੀ ਅਤੇ ਹੋਰ ਪੰਜਾਹ ਮਹਾਨ ਕਵੀਆਂ ਦੀਆਂ ਅਮਰ ਰਚਨਾਵਾਂ, ਜਿਨ੍ਹਾਂ ਦੀਆਂ ਲਿਖਤਾਂ ਅੱਜ ਸਾਨੂੰ ਕਦੇ ਨਹੀਂ ਮਿਲਣੀਆਂ। ਪਰ ਹੁਕਮ ਸੀ ਅਤੇ ਸਿੰਘਾਂ ਨੇ ਭਾਰੀ ਮਨ ਨਾਲ ਉਸ ਅਮੁੱਲੇ ਗ੍ਰੰਥ ਨੂੰ ਸਤਲੁਜ ਦੀਆਂ ਲਹਿਰਾਂ ਵਿੱਚ ਰੋੜ੍ਹ ਦਿੱਤਾ। ਤਿੰਨ ਸੌ ਸੱਠ ਕਿੱਲੋ ਦਾ ਉਹ ਗ੍ਰੰਥ ਪਾਣੀ ਵਿੱਚ ਡੁੱਬਿਆ ਤਾਂ ਜਿਵੇਂ ਇੱਕ ਪੂਰਾ ਯੁੱਗ ਹੀ ਸਮੇਟ ਕੇ ਲੈ ਗਿਆ। ਉਸ ਸਮੇਂ ਕਿਸੇ ਸਿੰਘ ਦੀ ਜ਼ੁਬਾਨ ਤੇ ਭਾਈ ਨੰਦ ਲਾਲ ਜੀ ਦੀਆਂ ਅਮਰ ਪੰਕਤੀਆਂ ਗੂੰਜ ਉੱਠੀਆਂ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ। ਹਵਾ ਵਿੱਚ ਇਹ ਸ਼ਬਦ ਗੂੰਜੇ ਤਾਂ ਜਿਵੇਂ ਅਨੰਦਪੁਰ ਦੀਆਂ ਕੰਧਾਂ ਵੀ ਰੋ ਪਈਆਂ। ਜਿਸ ਕਵੀ ਨੇ ਗੁਰੂ ਸਾਹਿਬ ਦੀ ਇੰਨੀ ਸੁੰਦਰ ਉਸਤਤ ਕੀਤੀ, ਉਸ ਕਵੀ ਦੇ ਹੋਰ ਪੰਜਾਹ ਸਾਥੀ ਕਵੀਆਂ ਦੀਆਂ ਰਚਨਾਵਾਂ ਅੱਜ ਦਰਿਆ ਦੀ ਗੋਂਦ ਵਿੱਚ ਸਮਾ ਗਈਆਂ ਸਨ। ਉਸ ਦਿਨ ਅਨੰਦਪੁਰ ਦੀ ਹਵਾ ਵਿੱਚ ਇੱਕ ਅਜੀਬ ਜਿਹਾ ਵੈਰਾਗ ਸੀ, ਇੱਕ ਭਾਰੀ ਉਦਾਸੀ ਸੀ। ਸੰਗਤਾਂ, ਸਿੰਘ, ਗੁਰੂ ਸਾਹਿਬ ਦਾ ਸਾਰਾ ਖਾਲਸਾ, ਕਿਸੇ ਨੂੰ ਨਹੀਂ ਪਤਾ ਸੀ ਕਿ ਕਿੱਥੇ ਜਾਣਾ ਹੈ, ਕੀ ਅਗਲਾ ਟਿਕਾਣਾ ਹੋਏਗਾ। ਪਰ ਇੱਕ ਭਰੋਸਾ ਸੀ ਆਪਣੇ ਗੁਰੂ ਉੱਤੇ, ਪੂਰਾ ਅਟੁੱਟ ਭਰੋਸਾ। ਦਿਨ ਢਲਦਾ ਜਾ ਰਿਹਾ ਸੀ, ਸੂਰਜ ਧਰਤੀ ਦੀ ਗੋਦ ਵਿੱਚ ਸਮਾਉਣ ਲਈ ਕਾਹਲਾ ਪੈ ਰਿਹਾ ਸੀ, ਜਿਵੇਂ ਉਹ ਵੀ ਇਸ ਦਰਦਨਾਕ ਵਿਛੋੜੇ ਨੂੰ ਦੇਖਣਾ ਨਹੀਂ ਸੀ ਚਾਹੁੰਦਾ। ਸੋ ਅਨੰਦਪੁਰ ਛੱਡਣ ਤੋਂ ਪਹਿਲਾਂ ਆਥਣ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦੀਆਂ ਗਲੀਆਂ ਵਿੱਚ ਇੱਕ ਆਖਰੀ ਗੇੜਾ ਮਾਰਿਆ। ਜਿਹੜੇ ਸ਼ਹਿਰ ਵਿੱਚ ਕਦੇ ਰੌਣਕਾਂ ਲੱਗੀਆਂ ਰਹਿੰਦੀਆਂ ਸਨ, ਜਿੱਥੇ ਖਾਲਸੇ ਦੀਆਂ ਜੈਕਾਰੇ ਗੂੰਜਦੇ ਸਨ, ਜਿੱਥੇ ਦਰਬਾਰ ਦੇ ਬਵੰਜਾ ਕਵੀਆਂ ਦੀਆਂ ਕਵਿਤਾਵਾਂ ਸੁਣਾਈਆਂ ਦਿੰਦੀਆਂ ਸਨ, ਉਹ ਸ਼ਹਿਰ ਅੱਜ ਬਿਲਕੁਲ ਚੁੱਪਚਾਪ ਤੇ ਬਿਲਕੁਲ ਸ਼ਾਂਤੀ ਛਾਈ ਹੋਈ ਸੀ। ਪਰ ਉਸ ਚੁੱਪ ਵਿੱਚ ਚੀਕਾਂ ਸੁਣਾਈ ਦੇ ਰਹੀਆਂ ਸਨ, ਜਿਵੇਂ ਖਾਲਸੇ ਦੀ ਜਨਮ ਭੂਮੀ ਆਪਣੇ ਪਿਤਾ ਸਹਿਜੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਰੀ ਵਾਰ ਪੁਕਾਰ ਰਹੀ ਹੋਵੇ ਕਿ ਮੈਨੂੰ ਛੱਡ ਕੇ ਨਾ ਜਾ ਬਾਜਾਂ ਵਾਲਿਆ, ਮੇਰਾ ਕੀ ਬਣੇਗਾ ਤੇਰੇ ਬਿਨਾਂ। ਗੁਰੂ ਸਾਹਿਬ ਤੁਰੇ ਜਾ ਰਹੇ ਸਨ ਆਨੰਦਗੜ੍ਹ ਦੇ ਕਿਲ੍ਹੇ ਤੋਂ ਅਨੰਦਪੁਰ ਦੀਆਂ ਗਲੀਆਂ ਵਿੱਚ। ਉਹਨਾਂ ਦੇ ਮਗਰ ਕੁਝ ਸਿੰਘ ਚੁੱਪਚਾਪ ਚੱਲੇ ਜਾ ਰਹੇ ਸੀ। ਕੋਈ ਕਿਸੇ ਨਾਲ ਗੱਲਬਾਤ ਨਹੀਂ ਸੀ ਕਰ ਰਿਹਾ, ਸਿਰਫ ਕਦਮਾਂ ਦੀਆਂ ਆਵਾਜ਼ਾਂ ਅਤੇ ਦਿਲਾਂ ਦੀਆਂ ਸਿਸਕੀਆਂ ਹੀ ਸੁਣ ਰਹੀਆਂ ਸਨ। ਉਸ ਦਿਨ ਹੋਣੀ ਨੂੰ ਵੀ ਆਪਣੇ ਆਪ ਤੇ ਪਛਤਾਵਾ ਹੋ ਰਿਹਾ ਸੀ।
ਗੁਰੂ ਸਾਹਿਬ ਇਹਨਾਂ ਗਲੀਆਂ ਵਿੱਚੋਂ ਤੁਰੇ ਜਾ ਰਹੇ ਸਨ ਅਤੇ ਸੀਸਗੰਜ ਸਾਹਿਬ ਦੇ ਅੱਗੇ ਜਾ ਕੇ ਰੁਕ ਗਏ। ਉੱਥੇ ਗੁਰੂ ਸਾਹਿਬ ਨੇ ਆਪਣੀ ਚੁੱਪ ਤੋੜੀ। ਹੌਲੀ ਜਿਹੀ ਆਵਾਜ਼ ਵਿੱਚ ਸਿੰਘਾਂ ਨੂੰ ਕਿਹਾ, ਆਓ ਭਾਈ, ਅਰਦਾਸਾਂ ਸੋਧ ਲਈਏ, ਪਰਮ ਪਿਤਾ ਪਰਮਾਤਮਾ ਤੋਂ ਜਾਣ ਦੀ ਆਗਿਆ ਮੰਗ ਲਈਏ। ਅਰਦਾਸ ਸ਼ੁਰੂ ਹੋਈ। ਇਸ ਅਰਦਾਸ ਵਿੱਚ ਵਿਰਾਗ ਸੀ। ਗੁਰੂ ਸਾਹਿਬ ਦੇ ਮੁਖੜੇ ਤੇ ਬੀਰ ਰਸ ਵੀ ਸੀ। ਬੀਰ ਰਸ ਨਾਲ ਗੁਰੂ ਸਾਹਿਬ ਦਾ ਰੂਹਾਨੀ ਚਿਹਰਾ ਹੋਰ ਵੀ ਨਿਖਰ ਗਿਆ। ਇਤਿਹਾਸ ਦੱਸਦਾ ਹੈ ਕਿ ਗੁਰੂ ਸਾਹਿਬ ਨੇ ਸੀਸਗੰਜ ਸਾਹਿਬ ਦੀਆਂ ਤਿੰਨ ਪਰਕਰਮਾ ਵੀ ਕੀਤੀਆਂ। ਹਰ ਪਰਕਰਮਾ ਦੇ ਨਾਲ ਯਾਦਾਂ ਦਾ ਸਮੁੰਦਰ ਲਹਿਰਾਉਂਦਾ ਰਿਹਾ। ਇੱਕ ਨੌ ਸਾਲ ਦੇ ਬਾਲ ਦੀ ਯਾਦ। ਇਹ ਉਹੀ ਥਾਂ ਸੀ, ਉਹੀ ਪਵਿੱਤਰ ਥਾਂ ਜਿੱਥੇ ਤੀਹ ਸਾਲ ਪਹਿਲਾਂ ਇੱਕ ਨੌ ਸਾਲ ਦੇ ਬਾਲ ਗੋਬਿੰਦ ਰਾਏ ਨੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਦੀ ਰਾਖੀ ਕਰਦੇ ਸ਼ਹੀਦ ਹੋਏ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਅੰਤਿਮ ਸੰਸਕਾਰ ਕੀਤਾ ਸੀ। ਅੱਜ ਤੀਹ ਸਾਲਾਂ ਬਾਅਦ ਉਸੇ ਮਹਾਨ ਪਿਤਾ ਦੇ ਪੁੱਤਰ ਨੂੰ ਇਹਨਾਂ ਅਕ੍ਰਿਤ ਕਣਾਂ ਨੇ ਇਹ ਇਨਾਮ ਦਿੱਤਾ ਸੀ ਕਿ ਉਸ ਮਹਾਨ ਪਿਤਾ ਦੇ ਪੁੱਤਰ ਨੂੰ ਉਸ ਦੀ ਹੀ ਜਨਮ ਭੂਮੀ ਤੋਂ ਦੂਰ ਕਰ ਦਿੱਤਾ ਗਿਆ ਸੀ। ਇਤਿਹਾਸ ਦਾ ਇੰਨਾ ਦੁਖਦਾਈ ਮੋੜ, ਜਿੱਥੇ ਪਿਤਾ ਨੇ ਕੁਰਬਾਨੀ ਦਿੱਤੀ, ਉੱਥੇ ਹੀ ਪੁੱਤਰ ਨੂੰ ਵਿਛੜਨਾ ਪਿਆ। ਸੋ ਇੱਥੋਂ ਰਵਾਨਾ ਹੋਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਉਦਾਸੀ ਸਾਧੂ ਗੁਰਬਖਸ਼ ਦਾਸ ਨੂੰ ਬੁਲਾਇਆ। ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਭਾਈ, ਅਸੀਂ ਸਭ ਚਲੇ ਜਾ ਰਹੇ ਹਾਂ, ਪਰ ਤੂੰ ਇਸ ਸਥਾਨ ਤੇ ਰੁਕੇਗਾ। ਗੁਰੂ ਤੇਗ ਬਹਾਦਰ ਜੀ ਦੇ ਇਸ ਪਵਿੱਤਰ ਸਥਾਨ ਦੀ ਦੇਖਭਾਲ ਕਰਨਾ ਤੇਰੀ ਜ਼ਿੰਮੇਵਾਰੀ ਆ। ਗੁਰੂ ਸਾਹਿਬ ਦੀ ਆਵਾਜ਼ ਵਿੱਚ ਆਦੇਸ਼ ਸੀ, ਪਰ ਪਿਆਰ ਵੀ। ਇੱਥੇ ਧੂਪ ਬੱਤੀ ਕਰਨੀ ਆ, ਝਾੜੂ ਸਫਾਈ ਕਰਨੀ, ਜੋਤ ਜਗਾ ਕੇ ਰੱਖਣੀ, ਇਹ ਸਭ ਤੇਰੀ ਜ਼ਿੰਮੇਵਾਰੀ ਹੈ। ਗੁਰਬਖਸ਼ ਦਾਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਸਿਰ ਝੁਕਾ ਕੇ ਉਸ ਨੇ ਹੁਕਮ ਮੰਨ ਲਿਆ। ਗੁਰੂ ਸਾਹਿਬ ਸੀਸਗੰਜ ਦੀ ਜ਼ਿੰਮੇਵਾਰੀ ਸੌਂਪ ਕੇ ਆਪਣੇ ਘੋੜੇ ਤੇ ਬੈਠ ਗਏ। ਇੱਕ ਆਖਰੀ ਵਾਰ ਉਹਨਾਂ ਨੇ ਅਨੰਦਪੁਰ ਵੱਲ ਦੇਖਿਆ। ਆਨੰਦਗੜ੍ਹ ਦਾ ਕਿਲ੍ਹਾ, ਜਿੱਥੇ ਖਾਲਸੇ ਦੀ ਜਨਮ ਭੂਮੀ ਸੀ, ਹੁਣ ਖਾਲੀ ਹੋਣ ਵਾਲਾ ਸੀ। ਗੁਰੂ ਸਾਹਿਬ ਦੇ ਕਾਫਲੇ ਵਿੱਚ ਉਸ ਸਮੇਂ ਤਕਰੀਬਨ ਪੰਜ ਸੌ ਸਿੰਘ ਸਨ। ਪੰਜ ਸੌ ਸਿੰਘ ਜੋ ਆਪਣੇ ਗੁਰੂ ਦੇ ਨਾਲ ਅਣਜਾਣ ਮੰਜ਼ਿਲ ਵੱਲ ਤੁਰ ਪਏ ਸਨ। ਇਹ ਪੋਹ ਦੀਆਂ ਠੰਡੀਆਂ ਰਾਤਾਂ ਦਾ ਸਮਾਂ ਸੀ। ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਅਤੇ ਹਲਚਲ ਸੀ। ਕਿਲ੍ਹਾ ਛੱਡਣ ਦਾ ਫੈਸਲਾ ਹੋ ਚੁੱਕਾ ਸੀ। ਸਭ ਤੋਂ ਪਹਿਲਾਂ ਅਤੇ ਸਭ ਤੋਂ ਅੱਗੇ ਮਾਤਾ ਗੁਜਰ ਜੀ ਦਾ ਕਾਫਲਾ ਤਿਆਰ ਕੀਤਾ ਗਿਆ। ਉਹਨਾਂ ਦੇ ਨਾਲ ਮਾਸੂਮ ਛੋਟੇ ਸਾਹਿਬਜ਼ਾਦੇ ਸਨ। ਉਹਨਾਂ ਦੀ ਹਿਫਾਜ਼ਤ ਲਈ ਕੁਝ ਚੋਣਵੇਂ ਸ਼ਸਤਰਧਾਰੀ ਸਿੰਘ ਨਾਲ ਤੋਰੇ ਗਏ। ਉਸ ਤੋਂ ਮਗਰੋਂ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਨੂੰ ਡੋਲਿਆਂ ਵਿੱਚ ਬਿਠਾਇਆ ਗਿਆ। ਉਹਨਾਂ ਨੇ ਨਮ ਅੱਖਾਂ ਨਾਲ ਗੁਰੂ ਪਿਤਾ ਨੂੰ ਨਮਸਕਾਰ ਕੀਤੀ ਅਤੇ mata gujri ji ਦੇ ਜਥੇ ਦੇ ਪਿੱਛੇ ਸ਼ਸਤਰਧਾਰੀ ਸਿੰਘਾਂ ਦੀ ਨਿਗਰਾਨੀ ਹੇਠ ਤੁਰ ਪਏ। ਇਸ ਪਿੱਛੋਂ ਫੇਰ ਵਾਰੀ ਆਈ ਬਜ਼ੁਰਗ ਮਾਈਆਂ ਅਤੇ ਬੀਬੀਆਂ ਦੀ, ਜਿਨ੍ਹਾਂ ਦੇ ਆਲੇ ਦੁਆਲੇ ਸਿੰਘਾਂ ਨੇ ਸੁਰੱਖਿਆ ਦਾ ਇੱਕ ਮਜ਼ਬੂਤ ਘੇਰਾ ਬਣਾ ਲਿਆ ਸੀ। ਇਹਨਾਂ ਤਿੰਨਾਂ ਜਥਿਆਂ ਦੇ ਨਾਲ ਤਕਰੀਬਨ ਦੋ ਸੌ ਸਿੰਘ ਸਨ। ਇਸ ਤੋਂ ਬਾਅਦ ਉਹ ਸੰਗਤ ਤੁਰ ਪਈ ਜੋ ਲੜਨਾ ਨਹੀਂ ਸੀ ਜਾਣਦੀ, ਸੇਵਾਦਾਰ, ਲਾਂਗਰੀ, ਆਮ ਸ਼ਰਧਾਲੂ। ਉਹਨਾਂ ਨੂੰ ਇੱਕ ਕਾਫਲੇ ਦੇ ਰੂਪ ਵਿੱਚ ਵਿਚਕਾਰ ਰੱਖਿਆ ਗਿਆ ਅਤੇ ਆਸੇ-ਪਾਸੇ ਸਿੰਘਾਂ ਦਾ ਪਹਿਰਾ ਲਗਾ ਦਿੱਤਾ ਗਿਆ।
ਅਖੀਰ ਵਿੱਚ ਰਾਤ ਦੇ ਪਹਿਲੇ ਪਹਿਰ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੇ ਕਿਲ੍ਹੇ ਤੋਂ ਬਾਹਰ ਆਏ। ਉਹਨਾਂ ਦੇ ਸੱਜੇ ਪਾਸੇ ਭਾਈ ਦਇਆ ਸਿੰਘ, ਭਾਈ ਆਲਮ ਸਿੰਘ ਅਤੇ ਭਾਈ ਅਜੈਬ ਸਿੰਘ ਸਨ। ਖੱਬੇ ਪਾਸੇ ਪੰਜ ਮੁਕਤੇ ਸਨ ਅਤੇ ਅੱਗੇ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਕਮਾਂਡਰ ਭਾਈ ਉਦੇ ਸਿੰਘ, ਜੋ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸਨ, ਉਹ ਚੱਲ ਰਹੇ ਸੀ। ਗੁਰੂ ਸਾਹਿਬ ਦੇ ਬਿਲਕੁਲ ਪਿੱਛੇ ਸਨ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ। ਕਲਗੀਆਂ ਵਾਲੇ ਪਾਤਸ਼ਾਹ ਨੇ ਉਸ ਸ਼ਹਿਰ ਅਤੇ ਕਿਲ੍ਹੇ ਵੱਲ ਵੇਖਿਆ ਜਿੱਥੇ ਉਹਨਾਂ ਨੇ ਸ਼ਾਹੀ ਠਾਠ ਦੀ ਬਜਾਏ ਫਕੀਰੀ ਰੰਗ ਵਿੱਚ ਸਮਾਂ ਬਿਤਾਇਆ ਸੀ। ਅੱਜ ਉਸ ਪਿਆਰੇ ਅਨੰਦਪੁਰ ਸਾਹਿਬ ਨੂੰ ਹਮੇਸ਼ਾ ਲਈ ਅਲਵਿਦਾ ਆਖਿਆ ਜਾ ਰਿਹਾ ਸੀ। ਸੋ ਵਹੀਰ ਹੌਲੀ-ਹੌਲੀ ਕਰਤਾਰਪੁਰ ਵੱਲ ਵਧਣ ਲੱਗੀ। ਖਾਲਸੇ ਕੋਲ ਬੰਦੂਕਾਂ, ਤੀਰਾਂ, ਤੇਗਾਂ ਅਤੇ ਬਰਛਿਆਂ ਤੋਂ ਬਿਨਾਂ ਹੋਰ ਕੋਈ ਸਮਾਨ ਨਹੀਂ ਸੀ। ਕੁੱਲ ਪੰਜ ਕੁ ਸੌ ਸਿੰਘ ਸਨ, ਜਿਨ੍ਹਾਂ ਵਿੱਚੋਂ ਬਹੁਤੇ ਪੈਦਲ ਅਤੇ ਕੁਝ ਘੋੜਸਵਾਰ ਸਨ। ਗੋਲੀ ਸਿੱਕਾ ਅਤੇ ਬਾਰੂਦ ਖੱਚਰਾਂ ਤੇ ਲੱਦਿਆ ਹੋਇਆ ਸੀ। ਮੌਸਮ ਵੀ ਇਮਤਿਹਾਨ ਲੈ ਰਿਹਾ ਸੀ। ਦੋ ਕੁ ਦਿਨ ਪਹਿਲਾਂ ਪਹਾੜਾਂ ਵਿੱਚ ਵੀ ਭਾਰੀ ਬਾਰਿਸ਼ ਹੋਈ ਸੀ, ਜਿਸ ਕਾਰਨ ਜਿਸਮਾਂ ਨੂੰ ਚੀਰਨ ਵਾਲੀ ਠੰਡੀ ਹਵਾ ਚੱਲ ਰਹੀ ਸੀ। ਜਿਵੇਂ ਜਿਵੇਂ ਵਹੀਰ ਹਨੇਰੇ ਵਿੱਚ ਅੱਗੇ ਵਧ ਰਹੀ ਸੀ, ਅਨੰਦਪੁਰ ਨਗਰ ਅੱਖਾਂ ਤੋਂ ਓਹਲੇ ਹੁੰਦਾ ਜਾ ਰਿਹਾ ਸੀ। ਇਤਿਹਾਸ ਗਵਾਹ ਹੈ ਕਿ ਬਾਬਾ ਅਜੀਤ ਸਿੰਘ ਜੀ ਨੇ ਵਾਰ-ਵਾਰ ਮੁੜ ਕੇ ਆਨੰਦਗੜ੍ਹ ਕਿਲ੍ਹੇ ਵੱਲ ਵੇਖਿਆ। ਜਦੋਂ ਸੇਵਾਦਾਰਾਂ ਨੇ ਪੁੱਛਿਆ ਤਾਂ ਉਹਨਾਂ ਨੇ ਭਰੇ ਮਨ ਦੇ ਨਾਲ ਕਿਹਾ, ਮੈਂ ਆਪਣੀ ਜ਼ਿੰਦਗੀ ਦੇ ਸਤਾਰਾਂ ਸਾਲ ਇਸ ਧਰਤੀ ਤੇ ਆਨੰਦ ਮਾਣਿਆ ਹੈ, ਹੁਣ ਲੱਗਦਾ ਹੈ ਮੁੜ ਇੱਥੇ ਕਦੀ ਨਹੀਂ ਆ ਹੋਣਾ। ਤੇ ਉੱਧਰ ਦੂਜੇ ਪਾਸੇ ਸ਼ਾਇਦ ਦਾਦੀ ਦੇ ਨਾਲ ਜਾਂਦੇ ਛੋਟੇ ਸਾਹਿਬਜ਼ਾਦਿਆਂ ਨੇ ਵੀ ਪੁੱਛਿਆ ਹੋਵੇਗਾ, ਦਾਦੀ ਮਾਂ ਅਸੀਂ ਕਿੱਥੇ ਜਾ ਰਹੇ ਹਾਂ, ਘਰ ਕਦੋਂ ਮੁੜਾਂਗੇ? ਪਰ ਉਹਨਾਂ ਮਾਸੂਮ ਸਵਾਲਾਂ ਦੇ ਜਵਾਬ ਇਤਿਹਾਸ ਦੇ ਹਨੇਰੇ ਵਿੱਚ ਕਿਤੇ ਗੁੰਮ ਹੋ ਗਏ। ਵਹੀਰ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੀ ਅੱਗੇ ਵਧ ਰਹੀ ਸੀ। ਉੱਧਰ ਦੁਸ਼ਮਣ ਤੁਰਕ ਅਤੇ ਪਹਾੜੀ ਰਾਜੇ ਘਾਤ ਲਗਾ ਕੇ ਬੈਠੇ ਸਨ। ਉਹ ਮੌਕੇ ਦੀ ਤਾਕ ਵਿੱਚ ਸੀ, ਪਰ ਗੁਰੂ ਸਾਹਿਬ ਦੀ ਵਿਉਂਤਬੰਦੀ ਇੰਨੀ ਕਮਾਲ ਦੀ ਸੀ ਕਿ ਦੁਸ਼ਮਣਾਂ ਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਕਿ ਗੁਰੂ ਸਾਹਿਬ ਵਹੀਰ ਦੇ ਕਿਹੜੇ ਹਿੱਸੇ ਵਿੱਚ ਸਨ। ਇਸ ਭੁਲੇਖੇ ਕਾਰਨ ਹਮਲਾ ਕਰਨ ਵਿੱਚ ਦੇਰੀ ਹੋਈ। ਚਲਦੇ ਚਲਦੇ ਕਾਫਲਾ ਕੀਰਤਪੁਰ ਸਾਹਿਬ ਪਹੁੰਚਿਆ, ਜਿੱਥੇ ਗੁਰੂ ਸਾਹਿਬ ਨੇ ਪੁਰਾਤਨ ਗੁਰੂ ਅਸਥਾਨਾਂ ਤੇ ਸੀਸ ਝੁਕਾਇਆ। ਫਿਰ ਘਨੌਲੇ ਤੋਂ ਹੁੰਦੇ ਹੋਏ ਨਿਰਮੋਹਗੜ੍ਹ ਪਹੁੰਚੇ। ਇੱਥੇ ਮੋਹਕੰਡ ਕੋਲ ਗੁਰੂ ਤੇਗ ਬਹਾਦਰ ਜੀ ਦੇ ਭਰਾ ਸੂਰਜਮਲ ਦੇ ਪੋਤਰੇ ਗੁਲਾਬ ਰਾਏ ਅਤੇ ਸ਼ਾਮ ਸਿੰਘ ਉਹ ਗੁਰੂ ਜੀ ਨੂੰ ਮਿਲੇ। ਉਹਨਾਂ ਨੇ ਹੱਥ ਜੋੜ ਕੇ ਪੁੱਛਿਆ, ਸੱਚੇ ਪਾਤਸ਼ਾਹ ਸਾਡੇ ਲਈ ਕੀ ਹੁਕਮ ਹੈ? ਗੁਰੂ ਜੀ ਨੇ ਇੱਕ ਹੁਕਮਨਾਮਾ ਲਿਖ ਕੇ ਦਿੱਤਾ ਅਤੇ ਕਿਹਾ, ਤੁਸੀਂ ਇਹ ਲੈ ਕੇ ਸਿਰਮੌਰ ਦੇ ਰਾਜੇ ਕੋਲ ਜਾਓ। ਅਸੀਂ ਲਿਖ ਦਿੱਤਾ ਹੈ ਕਿ ਸਾਡਾ ਤੁਰਕਾਂ ਨਾਲ ਝਗੜਾ ਵੱਧ ਗਿਆ ਹੈ ਅਤੇ ਅਸੀਂ ਅਨੰਦਪੁਰ ਛੱਡ ਰਹੇ ਹਾਂ। ਤੁਸੀਂ ਸਾਡੇ ਭਰਾ ਹੋ, ਰਾਜਾ ਤੁਹਾਨੂੰ ਗੁਜ਼ਾਰੇ ਜੋਗਾ ਪਿੰਡ ਦੇ ਦੇਵੇਗਾ। ਸੋ ਇਤਿਹਾਸ ਵਿੱਚ ਲਿਖਿਆ ਵੀ ਮਿਲਦਾ ਹੈ ਕਿ ਬਾਅਦ ਵਿੱਚ ਰਾਜੇ ਨੇ ਨਾਹਨ ਨੇੜੇ ਇੱਕ ਪਿੰਡ ਉਹਨਾਂ ਦੇ ਨਾਮ ਕਰ ਦਿੱਤਾ ਸੀ।
ਦੂਜੇ ਪਾਸੇ ਦੁਸ਼ਮਣ ਦੀ ਨੀਤ ਬਦਲ ਚੁੱਕੀ ਸੀ। ਕਹਿਲੂਰ ਦਾ ਰਾਜਾ ਅਜਮੇਰ ਚੰਦ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਕੋਲ ਗਿਆ ਅਤੇ ਕਿਹਾ ਕਿ ਇਹੀ ਮੌਕਾ ਆ ਗੁਰੂ ਤੇ ਹਮਲਾ ਕਰਨ ਦਾ। ਸੋ ਸਾਰੀਆਂ ਕਸਮਾਂ ਟੁੱਟ ਗਈਆਂ। ਔਰੰਗਜ਼ੇਬ ਦੁਆਰਾ ਕੁਰਾਨ ਤੇ ਦਸਤਖਤ ਕਰਕੇ ਭੇਜੀ ਕਸਮ ਅਤੇ ਪਹਾੜੀ ਰਾਜਿਆਂ ਵੱਲੋਂ ਆਟੇ ਦੀ ਗਊ ਬਣਾ ਕੇ ਖਾਧੀ ਸਹੁੰ ਸਭ ਝੂਠ ਸਾਬਤ ਹੋਈਆਂ। ਗੁਰੂ ਸਾਹਿਬ ਤਾਂ ਇਹ ਸਭ ਪਹਿਲਾਂ ਹੀ ਜਾਣਦੇ ਸਨ। ਅਚਾਨਕ ਖਵਾਜਾ ਖਿਜ਼ਰ ਖਾਨ ਨੇ ਨਗਾਰਾ ਵਜਾ ਦਿੱਤਾ। ਸ਼ਾਂਤਮਈ ਜਾਪ ਕਰ ਰਹੀ ਵਹੀਰ ਤੇ ਪਿੱਛੋਂ ਜ਼ਬਰਦਸਤ ਅਚਾਨਕ ਹਮਲਾ ਹੋਇਆ। ਆਵਾਜ਼ਾਂ ਆਉਣ ਲੱਗੀਆਂ, ਫੜ ਲਓ, ਜਾਣ ਨਾ ਦਿਓ, ਮਾਰ ਦਿਓ। ਕਿਸੇ ਨੇ ਸੋਚਿਆ ਨਹੀਂ ਸੀ ਕਿ ਦੁਸ਼ਮਣ ਇੰਨੀ ਬੇਸ਼ਰਮੀ ਨਾਲ ਟੁੱਟ ਪੈਣਗੇ। ਵਹੀਰ ਦੇ ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ ਜੀ ਸਨ। ਉਹਨਾਂ ਨੇ ਤੁਰਕਾਂ ਦਾ ਰਾਹ ਅਜਿਹਾ ਰੋਕਿਆ ਕਿ ਦੁਸ਼ਮਣ ਇੱਕ ਇੰਚ ਵੀ ਅੱਗੇ ਨਾ ਵਧ ਸਕਿਆ। ਉਧਰ ਗੁਰੂ ਸਾਹਿਬ ਵਹੀਰ ਸਮੇਤ ਅੱਗੇ ਵਧਦੇ ਹੋਏ ਇੱਕ ਟਿੱਬੀ ਕੋਲ ਪਹੁੰਚ ਗਏ। ਬਾਬਾ ਅਜੀਤ ਸਿੰਘ ਜੀ ਦੁਸ਼ਮਣ ਨੂੰ ਨਰਕਾਂ ਦਾ ਰਾਹ ਵਿਖਾਉਂਦੇ ਰਹੇ। ਫਿਰ ਭਾਈ ਉਦੇ ਸਿੰਘ ਜੀ ਪਿੱਛੇ ਆਏ ਅਤੇ ਬਾਬਾ ਅਜੀਤ ਸਿੰਘ ਜੀ ਨੂੰ ਬੇਨਤੀ ਕੀਤੀ ਅਤੇ ਅੱਗੇ ਭੇਜ ਦਿੱਤਾ ਅਤੇ ਆਪ ਉਹ ਦੁਸ਼ਮਣ ਨਾਲ ਲੋਹਾ ਲੈਣ ਲੱਗੇ। ਰਾਤ ਦਾ ਹਨੇਰਾ, ਠੰਡ, ਬਾਰਿਸ਼ ਅਤੇ ਦੁਸ਼ਮਣਾਂ ਦਾ ਹਮਲਾ, ਇਹ ਸਭ ਇੱਕ ਭਿਆਨਕ ਮੰਜ਼ਰ ਸੀ। ਇਸ ਤੋਂ ਅੱਗੇ ਸਰਸਾ ਨਦੀ ਦੇ ਕੰਢੇ ਕੀ ਵਾਪਰਿਆ ਅਤੇ Chamkaur Di Garhi ਵਿੱਚ ਕੀ ਇਤਿਹਾਸ ਸਿਰਜਿਆ ਗਿਆ, ਇਹ ਇੱਕ ਵੱਖਰੀ ਅਤੇ ਲਹੂ ਭਿੱਜੀ ਦਾਸਤਾਨ ਆ। ਇਸ ਇਤਿਹਾਸ ਬਾਰੇ ਆਪਾਂ ਪਹਿਲਾਂ ਵੀ ਕੁਝ ਵੀਡੀਓ ਬਣਾਈਆਂ ਹੋਈਆਂ, ਤੁਸੀਂ ਉਹ ਵੀ ਜ਼ਰੂਰ ਵੇਖਿਓ। ਜੇ ਹੋ ਸਕਿਆ ਤਾਂ ਇਸ ਬਾਰੇ ਵੀ ਇੱਕ ਅਲੱਗ ਤੋਂ ਲੰਬੀ ਵੀਡੀਓ ਵੀ ਬਣਾ ਦਿਆਂਗੇ। ਜੇ ਦੇਖਣਾ ਚਾਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਹ ਇਤਿਹਾਸ ਤਾਂ ਸੀ ਗੁਰੂ ਸਾਹਿਬ ਅਤੇ ਗੁਰੂ ਪਰਿਵਾਰ ਬਾਰੇ। ਉਧਰ ਦੂਜੇ ਪਾਸੇ ਗੁਰੂ ਸਾਹਿਬ ਦੇ ਅਨੰਦਪੁਰ ਛੱਡਣ ਦੀ ਦੇਰ ਹੀ ਸੀ ਕਿ ਦੁਸ਼ਮਣ ਦੀਆਂ ਫੌਜਾਂ ਭੁੱਖੇ ਭੇੜੀਆਂ ਵਾਂਗ ਸ਼ਹਿਰ ਤੇ ਟੁੱਟ ਪਈਆਂ। ਤੁਰਕਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਕਿਲ੍ਹੇ ਵੱਲ ਵਹੀਰਾਂ ਘੱਤ ਦਿੱਤੀਆਂ, ਇੱਕ ਲਾਲਚ ਵਿੱਚ ਕਿ ਉੱਥੇ ਬੇਸ਼ੁਮਾਰ ਖਜ਼ਾਨਾ ਅਤੇ ਕੀਮਤੀ ਵਸਤਾਂ ਮਿਲਣਗੀਆਂ। ਉਹਨਾਂ ਨੇ ਲੁੱਟ ਖੋਹ ਦਾ ਅਜਿਹਾ ਬਾਜ਼ਾਰ ਗਰਮ ਕੀਤਾ ਕਿ ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਹਾਲਾਂਕਿ ਗੁਰੂ ਸਾਹਿਬ ਦੇ ਜਾਣ ਤੋਂ ਪਹਿਲਾਂ ਬਹੁਤ ਸਾਰੀਆਂ ਵਸਤਾਂ ਅਗਨ ਭੇਟ ਕਰ ਚੁੱਕੇ ਸਨ ਜਾਂ ਦਰਿਆ ਵਿੱਚ ਜਲ ਪ੍ਰਵਾਹ ਕਰ ਦਿੱਤੀਆਂ ਸੀ, ਪਰ ਫਿਰ ਵੀ ਬਹੁਤ ਕੁਝ ਉੱਥੇ ਬਚਿਆ ਹੋਇਆ ਸੀ। ਵੈਰੀਆਂ ਨੇ ਉਹ ਸਭ ਲੁੱਟ ਲਿਆ। ਨਫ਼ਰਤ ਦੀ ਅੱਗ ਵਿੱਚ ਅੰਨ੍ਹੇ ਹੋਏ ਪਹਾੜੀਆਂ ਤੇ ਤੁਰਕਾਂ ਨੇ ਸੁੰਦਰ ਬਾਗ ਬਗੀਚੇ ਪੁੱਟ ਕੇ ਮਿੱਟੀ ਵਿੱਚ ਮਿਲਾ ਦਿੱਤੇ। ਕਿਲ੍ਹਿਆਂ ਦੇ ਦਰਵਾਜ਼ਿਆਂ, ਖਿੜਕੀਆਂ, ਤਾਕੀਆਂ ਤੇ ਇੱਥੋਂ ਤੱਕ ਕਿ ਛੱਤਾਂ ਵਿੱਚੋਂ ਸਟੀਲ ਤੱਕ ਵੀ ਪੁੱਟ ਕੇ ਲੈ ਗਏ। ਜੋ ਕਦੇ ਹੱਸਦਾ ਵਸਦਾ ਅਨੰਦਪੁਰ ਸੀ, ਜਿੱਥੇ ਹਰ ਗਲੀ ਮੋੜ ਤੇ ਖਾਲਸੇ ਦੇ ਲੰਗਰ ਚੱਲਦੇ ਸਨ ਅਤੇ ਚੜ੍ਹਦੀ ਕਲਾ ਦੇ ਜੈਕਾਰੇ ਗੂੰਜਦੇ ਸਨ, ਉੱਥੇ ਹੁਣ ਸਿਰਫ ਉਜਾੜ ਖੰਡਰ ਬਾਕੀ ਰਹਿ ਗਿਆ ਸੀ। ਪਹਾੜੀ ਰਾਜਿਆਂ ਨੇ ਉੱਥੇ ਆਪਣੀ ਇੱਕ ਫੌਜੀ ਟੁਕੜੀ ਬਿਠਾ ਦਿੱਤੀ ਸੀ ਤਾਂ ਜੋ ਗੁਰੂ ਸਾਹਿਬ ਵਾਪਸ ਨਾ ਆ ਸਕਣ। ਰਾਜਾ ਅਜਮੇਰ ਚੰਦ ਵਰਗੇ ਬੇਈਮਾਨ, ਜਿਨ੍ਹਾਂ ਨੇ ਗੁਰੂ ਘਰ ਨਾਲ ਦਗਾ ਕੀਤਾ ਸੀ, ਅੱਜ ਹੱਥਾਂ ਤੇ ਹੱਥ ਮਾਰ ਕੇ ਹੱਸ ਰਹੇ ਸੀ। ਉਹ ਸੋਚਦੇ ਸੀ ਕਿ ਖਾਲਸੇ ਦੀ ਜਨਮ ਭੂਮੀ ਉੱਜੜ ਗਈ ਆ, ਹੁਣ ਖਾਲਸਾ ਖਤਮ ਹੋ ਜਾਏਗਾ। ਪਰ ਉਹ ਭੁੱਲ ਗਏ ਸੀ ਕਿ ਖਾਲਸਾ ਇਮਾਰਤਾਂ ਦਾ ਮੁਹਤਾਜ ਨਹੀਂ, ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ।
ਸੋ ਹੁਣ ਤੱਕ ਤਾਂ ਆਪਾਂ ਗੱਲ ਕੀਤੀ ਬੇਗਾਨੇ ਵੈਰੀਆਂ ਦੀ, ਪਰ ਅਨੰਦਪੁਰ ਦੀ ਧਰਤੀ ਨੇ ਇੱਕ ਹੋਰ ਦਰਦ ਹੰਢਾਇਆ ਸੀ, ਆਪਣਿਆਂ ਦੇ ਵਿਸ਼ਵਾਸਘਾਤ ਦਾ। ਗੁਰੂ ਸਾਹਿਬ ਦੇ ਭਤੀਜੇ, ਮਤਲਬ ਗੁਰੂ ਤੇਗ ਬਹਾਦਰ ਜੀ ਦੇ ਭਰਾ ਸੂਰਜਮਲ ਦੇ ਪੋਤਰੇ ਗੁਲਾਬ ਰਾਏ ਅਤੇ ਸ਼ਾਮ ਸਿੰਘ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਖੁਦ ਸਿਰਮੌਰ ਦੇ ਰਾਜੇ ਕੋਲ ਭੇਜ ਕੇ ਸੁਰੱਖਿਅਤ ਵਸਾਇਆ, ਉਹਨਾਂ ਵਿੱਚੋਂ ਗੁਲਾਬ ਰਾਏ ਦੀ ਨੀਤ ਬਦਲ ਗਈ। ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਮਹਿਜ ਤਿੰਨ ਕੁ ਸਾਲ ਬਾਅਦ ਗੁਲਾਬ ਰਾਏ ਉਸੇ ਅਜਮੇਰ ਚੰਦ ਕੋਲ ਗਿਆ ਜੋ ਗੁਰੂ ਘਰ ਦਾ ਕੱਟੜ ਵੈਰੀ ਸੀ। ਉਸ ਅਹਿਸਾਨ ਫਰਾਮੋਸ਼ ਨੇ ਅਜਮੇਰ ਚੰਦ ਨੂੰ ਪੈਸੇ ਦੇ ਕੇ ਅਨੰਦਪੁਰ ਨਗਰ ਦੇ ਸੱਠ ਕਿੱਲੇ ਖਰੀਦ ਲਏ ਅਤੇ ਖੁਦ ਨੂੰ ਅਨੰਦਪੁਰ ਦਾ ਮਾਲਕ ਕਹਾਉਣ ਲੱਗਾ। ਸੋਢੀ ਵੰਸ਼ ਵਿੱਚੋਂ ਹੋਣ ਕਰਕੇ ਭੋਲੀ ਭਾਲੀ ਸੰਗਤ ਵੀ ਉਸ ਦਾ ਸਤਿਕਾਰ ਕਰਨ ਲੱਗੀ। ਹੌਲੀ-ਹੌਲੀ ਗੁਲਾਬ ਰਾਏ ਦਾ ਹੰਕਾਰ ਇੰਨਾ ਵੱਧ ਗਿਆ ਕਿ ਉਹ ਗੁਰੂ ਸਾਹਿਬ ਦੀ ਰੀਸ ਕਰਨ ਲੱਗ ਗਿਆ। ਉਸ ਨੇ ਗੁਰੂ ਸਾਹਿਬ ਵਾਂਗ ਕਲਗੀ ਸਜਾਉਣੀ, ਸ਼ਸਤਰ ਪਹਿਨਣੇ ਅਤੇ ਪਲੰਘ ਤੇ ਬੈਠਣਾ ਸ਼ੁਰੂ ਕਰ ਦਿੱਤਾ। ਹੱਦ ਤਾਂ ਉਸ ਦਿਨ ਹੋ ਗਈ ਜਦੋਂ ਗੁਲਾਬ ਰਾਏ ਸੀਸਗੰਜ ਸਾਹਿਬ ਵਰਗੇ ਪਵਿੱਤਰ ਸਥਾਨ ਤੇ ਜਾ ਕੇ ਮੰਜੀ ਸਾਹਿਬ ਉੱਤੇ ਜਾ ਕੇ ਬੈਠ ਗਿਆ। ਇਹ ਵੇਖ ਕੇ ਗੁਰੂ ਘਰ ਦੇ ਸੇਵਕ ਸਾਧੂ ਗੁਰਬਖਸ਼ ਦਾਸ ਉਦਾਸੀ ਦਾ ਹਿਰਦਾ ਵਲੂੰਧਰਿਆ ਗਿਆ। ਉਸ ਨੇ ਬੜੇ ਪਿਆਰ ਅਤੇ ਸਤਿਕਾਰ ਨਾਲ ਹੱਥ ਜੋੜ ਕੇ ਕਿਹਾ, ਬਾਬਾ ਜੀ, ਗੁਰੂ ਸਾਹਿਬ ਦੀ ਰੀਸ ਨਾ ਕਰੋ, ਗੁਰੂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਪਰ ਹੰਕਾਰ ਵਿੱਚ ਡੁੱਬੇ ਗੁਲਾਬ ਰਾਏ ਨੇ ਗੁਰਬਖਸ਼ ਦਾਸ ਨੂੰ ਝਿੜਕਦਿਆਂ ਕਿਹਾ, ਤੂੰ ਕੌਣ ਹੁੰਦਾ ਹੈ ਸਾਨੂੰ ਰੋਕਣ ਵਾਲਾ? ਤੂੰ ਸਾਡਾ ਨੌਕਰ ਆ, ਨਿਕਲ ਜਾ ਇੱਥੋਂ। ਪਰ ਅੱਗੋਂ ਗੁਰਬਖਸ਼ ਦਾਸ ਜੀ ਨੇ ਜਦੋਂ ਕਿਹਾ ਕਿ ਮੇਰੀ ਡਿਊਟੀ ਸੱਚੇ ਪਾਤਸ਼ਾਹ ਜੀ ਨੇ ਲਗਾਈ ਆ, ਤਾਂ ਗੁਲਾਬ ਰਾਏ ਨੇ ਆਪਣੇ ਚਾਰ ਪੁੱਤਰਾਂ ਨੂੰ ਇਸ਼ਾਰਾ ਕੀਤਾ। ਉਹਨਾਂ ਨੇ ਸਾਧੂ ਨੂੰ ਧੱਕੇ ਮਾਰ ਕੇ ਅਨੰਦਪੁਰ ਸਾਹਿਬ ਤੋਂ ਬਾਹਰ ਕੱਢ ਦਿੱਤਾ। ਜ਼ਖਮੀ ਹਿਰਦੇ ਨਾਲ ਜਾਂਦੇ ਹੋਏ ਸਾਧੂ ਗੁਰਬਖਸ਼ ਦਾਸ ਨੇ ਭਰੇ ਮਨ ਨਾਲ ਬਚਨ ਕਹੇ, ਗੁਲਾਬ ਰਾਏ, ਤੂੰ ਗੁਰੂ ਦੀ ਨਕਲ ਕੀਤੀ ਆ ਅਤੇ ਸਾਧੂ ਦਾ ਅਪਮਾਨ ਕੀਤਾ, ਜਾ ਤੇਰਾ ਖਾਨਦਾਨ ਉਜੜ ਜਾਏਗਾ। ਸੋ ਸਮੇਂ ਨੇ ਫਿਰ ਅਜਿਹਾ ਫੇਰ ਪਾਇਆ ਕਿ ਕੁਝ ਹੀ ਸਮੇਂ ਵਿੱਚ ਗੁਲਾਬ ਰਾਏ ਦੇ ਚਾਰੇ ਪੁੱਤਰ ਇੱਕ ਇੱਕ ਕਰਕੇ ਮਰ ਗਏ। ਉਸ ਦੀਆਂ ਨੂੰਹਾਂ ਵੀ ਚੱਲ ਵਸੀਆਂ। ਅੰਤ ਗੁਲਾਬ ਰਾਏ ਵੀ ਪਾਗਲ ਹੋ ਗਿਆ ਅਤੇ ਅਨੰਦਪੁਰ ਛੱਡ ਕੇ ਕੀਰਤਪੁਰ ਜਾ ਕੇ ਵਸ ਗਿਆ, ਜਿੱਥੇ ਉਹ ਬਹੁਤ ਦੁਖਦਾਈ ਹਾਲਤ ਵਿੱਚ ਮਰਿਆ। ਦੂਜੇ ਪਾਸੇ ਉਸ ਦਾ ਭਰਾ ਸ਼ਾਮ ਸਿੰਘ ਗੁਰੂ ਘਰ ਦੇ ਭੈ ਅਤੇ ਸਤਿਕਾਰ ਵਿੱਚ ਰਿਹਾ। ਅੱਜ ਅਨੰਦਪੁਰ ਅਤੇ ਆਲੇ ਦੁਆਲੇ ਜੋ ਸੋਢੀ ਖਾਨਦਾਨ ਦੇ ਵੰਸ਼ਜ ਹਨ, ਉਹ ਗੁਲਾਬ ਰਾਏ ਦੇ ਨਹੀਂ ਸਗੋਂ ਸ਼ਾਮ ਸਿੰਘ ਦੇ ਵੰਸ਼ ਵਿੱਚੋਂ ਹਨ। ਉਹ ਅੱਜ ਵੀ ਗੁਰੂ ਘਰ ਦਾ ਸਤਿਕਾਰ ਕਰਦੇ ਹਨ ਅਤੇ ਗੁਰੂ ਧਾਮਾਂ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ। ਇਹ ਸੀ ਉਸ ਦੌਰ ਦੀ ਕਹਾਣੀ ਜਦੋਂ ਇੱਕ ਪਾਸੇ ਵੈਰੀਆਂ ਨੇ ਅਨੰਦਪੁਰ ਨੂੰ ਖੰਡਰ ਬਣਾਇਆ ਅਤੇ ਦੂਜੇ ਪਾਸੇ ਆਪਣਿਆਂ ਦੇ ਹੰਕਾਰ ਨੇ ਉਹਨਾਂ ਦੀ ਜੜ੍ਹ ਪੁੱਟ ਦਿੱਤੀ। ਪਰ ਗੁਰੂ ਦਾ ਖਾਲਸਾ ਅੱਜ ਵੀ ਉਸੇ ਅਨੰਦਪੁਰ ਵਿੱਚ ਚੜ੍ਹਦੀ ਕਲਾ ਵਿੱਚ ਵਸਦਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸ਼ਹੀਦੀ ਹਫ਼ਤੇ ਦਾ ਪੂਰਾ ਇਤਿਹਾਸ ਅਸੀਂ ਪਿਛਲੇ ਸਾਲ ਇਸ ਚੈਨਲ ਉੱਪਰ ਪਾਇਆ ਸੀ, ਜਿਸ ਵਿੱਚ ਹਰ ਇੱਕ ਦਿਨ ਦਾ ਇਤਿਹਾਸ ਪੂਰੇ ਡਿਟੇਲ ਵਿੱਚ ਦੱਸਿਆ ਹੋਇਆ। ਇਸ ਤੋਂ ਇਲਾਵਾ ਜੇਕਰ ਅਜਿਹਾ ਇਤਿਹਾਸ ਤੁਹਾਨੂੰ ਆਡੀਓ ਫਾਰਮੈਟ ਵਿੱਚ ਸੁਣਨਾ ਪਸੰਦ ਆ ਤਾਂ ਸਾਡੇ Spotify channel ਨੂੰ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। Spotify ਉੱਪਰ ਤੁਸੀਂ sikh page ਕਰਕੇ ਸਰਚ ਕਰ ਸਕਦੇ ਹੋ।
ਸੋ ਜੇਕਰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਇਤਿਹਾਸਕ ਵੀਡੀਓ ਦੇ ਨਾਲ। ਧੰਨਵਾਦ।